ਵਿਕਾਸ ਦੇ ਕਾਰਜ ਪੰਜਾਬ ਸਰਕਾਰ ਦੇ ਵੱਲੋਂ ਤਮਾਮ ਤਰ੍ਹਾਂ ਦੇ ਡਿਵੈਲਪਮੈਂਟ ਦੇ ਕੰਮ ਹੈ ਜਿਹੜੇ ਕੀਤੇ ਜਾ ਰਹੇ ਨੇ। ਸਾਹਮਣੇ JCB ਦੇਖ ਰਹੇ ਹੋ ਤੁਸੀਂ ਔਰ ਇਹ ਪਾਈਪਾਂ ਦੇਖ ਰਹੇ ਹੋ, ਕਿਉਂਕਿ ਇਸ ਰੋਡ ਦੇ ਉੱਤੇ ਸੀਵਰੇਜ ਹੈ ਜਿਹੜਾ ਇਹਨਾਂ ਕਲੋਨੀਆਂ ਨੂੰ ਨਹੀਂ ਮਿਲਿਆ। ਇਹ ਜਿਹੜੀਆਂ ਕਲੋਨੀਆਂ ਤੁਸੀਂ ਦੇਖ ਰਹੇ ਹੋ, ਇਹ ਜਿਹੜੀਆਂ ਕਲੋਨੀਆਂ ਨੇ ਇਹਨਾਂ ਨੇ ਤਾਂ ਜੋੜ ਲਿਆ, ਪਰ ਆਹ ਕਲੋਨੀਆਂ ਬਿਨਾਂ ਸੀਵਰੇਜ ਤੋਂ ਨੇ, ਕਿਉਂਕਿ ਇਲੀਗਲ ਕੋਲੋਨਾਈਜ਼ਰ ਨੇ ਜਿਹੜੇ ਕਲੋਨੀ ਕੱਟ ਕੇ ਚਲੇ ਜਾਂਦੇ ਆ ਤੇ ਬਾਅਦ ਵਿੱਚ ਇਸ ਤਰ੍ਹਾਂ ਜਦੋਂ ਲੋਕ ਮਕਾਨ ਲੈ ਲੈਂਦੇ ਨੇ, ਉਹ ਪਿੱਛੇ ਜਿਹੜੀ ਕਲੋਨੀ ਨਜ਼ਰ ਆ ਰਹੀ ਹੈ, ਉਹ ਕਲੋਨੀ ਦੇ ਵਿੱਚ ਵੀ ਇਹੀ ਹਾਲ ਆ। ਸੋ ਕੰਮ ਹੈ ਜਿਹੜਾ ਸ਼ੁਰੂ ਹੋ ਚੁੱਕਿਆ। ਇਸ ਕੰਮ ਦੇ ਲਈ ਜਿੰਨੇ ਵੀ ਲੀਡਰ ਨੇ, ਜਿੰਨੇ ਵੀ ਅਫਸਰ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਹੈ ਇਹਨਾਂ ਕਲੋਨੀਆਂ ਨਿਵਾਸੀਆਂ ਦੇ ਵੱਲੋਂ, ਆਮ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਜਦੋਂ ਇਹ ਡਿਵੈਲਪਮੈਂਟ ਦਾ ਕੰਮ ਹੋਊਗਾ, ਇਹ ਵਿਕਾਸ ਦਾ ਕੰਮ ਹੋਊਗਾ, ਤਾਂ ਇਹੀ ਕਲੋਨੀਆਂ ਵਾਲਿਆਂ ਨੂੰ ਸਹੂਲਤ ਹੈ ਜਿਹੜੀ ਮਿਲਣੀ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਮਹਾਨਗਰ ਲੁਧਿਆਣਾ ਦੇ ਹੈਬੋਵਾਲ ਇਲਾਕੇ ਦੀਆਂ ਨੇ, ਜਿਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਇਲੀਗਲ ਕਲੋਨੀਆਂ ਦੀ ਭਰਮਾਰ ਹੈ ਔਰ ਕੋਲੋਨਾਈਜ਼ਰ ਆਪਣੇ ਪੈਸੇ ਵੱਟ ਕੇ ਹੈ ਜਿਹੜਾ ਸਾਈਡ ਤੇ ਹੋ ਚੁੱਕੇ ਨੇ, ਪਰ ਬਾਅਦ ਵਿੱਚ ਜਿਹੜੇ ਕਲੋਨੀਆਂ ਦੇ ਵਿੱਚ ਨਿਵਾਸੀ ਨੇ ਉਹਨਾਂ ਨੂੰ ਅਕਸਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਇਹ ਸਮੱਸਿਆ ਨੂੰ ਕਾਫੀ ਸਾਲਾਂ ਤੋਂ ਲੋਕ ਨੇ ਜਿਹੜੇ ਭੁਗਤ ਰਹੇ ਸੀ, ਇਸ ਸਮੱਸਿਆ ਦੇ ਨਾਲ ਰੂਬਰੂ ਹੋ ਰਹੇ ਸੀ, ਪਰ ਹੁਣ ਇਸ ਸਮੱਸਿਆ ਤੋਂ ਨਿਜਾਤ ਮਿਲਣ ਵਾਲੀ ਹੈ, ਕਿਉਂਕਿ ਪਾਈਪਲਾਈਨ ਹੈ ਜਿਹੜੀ ਦੇਖ ਸਕਦੇ ਹੋ ਵਿਛ ਰਹੀ ਹੈ। ਸੋ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਲਦ ਇੱਥੋਂ ਸੀਵਰੇਜ ਵੀ ਚੱਲ ਜਾਏਗਾ, ਜਿਸ ਦੇ ਲਈ ਇਹ ਕਲੋਨੀਆਂ ਦੇ ਨਿਵਾਸੀ ਨੇ ਜਿਹੜੇ ਦੁਖੀ ਸੀਗੇ ਔਰ ਉਹਨਾਂ ਦੇ ਵੱਲੋਂ ਕਾਫੀ ਐਫਰਟਸ ਕੀਤੇ ਗਏ, ਤਮਾਮ ਲੀਡਰਸ ਦੇ ਨਾਲ ਸੰਪਰਕ ਕੀਤਾ ਗਿਆ, ਮੀਡੀਆ ਦੇ ਨਾਲ ਸੰਪਰਕ ਕੀਤਾ ਗਿਆ, ਅਫਸਰਾਂ ਦੇ ਨਾਲ ਸੰਪਰਕ ਕੀਤਾ ਗਿਆ ਔਰ ਇਸ ਤੋਂ ਬਾਅਦ ਜਾ ਕੇ ਇਹ ਕੰਮ ਹੈ ਜਿਹੜਾ ਅੱਜ ਸਿਰੇ ਚੜ੍ਹਦਾ ਨਜ਼ਰ ਆ ਰਿਹਾ। ਸੋ ਤਮਾਮ ਲੀਡਰਸ ਦਾ, ਤਮਾਮ ਸਰਪੰਚ ਸਾਹਿਬਾਨ ਦਾ, ਤਮਾਮ ਆਫੀਸਰਸ ਦਾ ਬਹੁਤ ਬਹੁਤ ਧੰਨਵਾਦ ਜੀ।